ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਤੇ ਮੈਂ ਹਾਂ ਤੀਰ ਸਿੰਘ ਸਨੇਰ। ਅਸੀਂ ਖੜੇ ਆ ਜੀਰਾ, ਜਿੱਥੇ ਅੱਜ ਵਿਧਾਇਕ ਨਰੇਸ਼ ਕਟਾਰੀਏ ਵੱਲੋਂ ਵਿਕਾਸ ਦੇ ਕੰਮਾਂ ਦੇ ਕਾਰਜਾਂ ਲਈ ਨਵੀਂਕਰਨਾਂ ਦਾ ਉਦਘਾਟਨ ਕੀਤਾ ਜਾ ਰਿਹਾ।
ਮੈਂ ਸਟੇਜਾਂ ਤੇ ਆਮ ਹੀ ਕਹਿੰਦਾ ਹੁੰਦਾ ਸੀ, ਜੇ ਜੀਰੇ ਨੂੰ ਮੈਂ ਸਾਰੇ ਪੰਜਾਬ ਚੋਂ ਇੱਕ ਨੰਬਰ ਤੇ ਨਾ ਬਣਾਇਆ ਤੇ ਮੈਂ ਵੋਟਾਂ ਮੰਗਣ ਨਹੀਂ ਆਉਂਗਾ। ਅੱਜ ਉਹ ਟਾਈਮ ਆ ਗਿਆ ਵਾ ਭਾਈ ਜੀ। ਪਹਿਲਾਂ ਵੀ ਕਰੋੜਾਂ ਰੁਪਈਆਂ ਦੇ ਕੰਮ ਕਰਾ ਚੁੱਕੇ ਹਾਂ, ਕਈ ਕਰੋੜ ਰੁਪਈਏ ਲਿਆ ਚੁੱਕੇ ਹਾਂ, ਜਿਵੇਂ ਵਾਟਰ ਸਪਲਾਈ, ਦੂਜੇ ਤੀਜੇ। ਹੁਣ ਵੀ ਅੱਜ 7 ਕਰੋੜ ਦੇ ਕੰਮ ਹੋ ਰਹੇ ਆ ਤੇ ਉਸ ਤੋਂ ਬਾਅਦ 400 ਮਕਾਨ ਜਿਹੜਾ ਕਿ ਅਸੀਂ ਵੰਡਣ ਜਾ ਰਹੇ ਹਾਂ, ਜਿਨ੍ਹਾਂ ਦੇ ਸਰਟੀਫਿਕੇਟ ਅਸੀਂ ਲੈ ਕੇ ਆਏ ਆ, ਉਹ ਵੰਡਣੇ ਆ। 400 ਮਕਾਨ ਥੋੜਾ ਨਹੀਂ ਹੁੰਦਾ ਤੇ ਮੇਰੇ ਖਿਆਲ ਪੰਜਾਬ 'ਚ ਕਿਸੇ ਨੂੰ ਨਹੀਂ ਇੰਨਾ ਮਿਲਿਆ ਹੋਊਗਾ ਤੇ ਬਹੁਤ ਵੱਡੀ ਗੱਲ ਆ। ਹੋਰ ਵੀ ਇਹ ਨਹੀਂ ਕੱਲਾ ਇਹੀ, ਹੋਰ ਵੀ ਬਹੁਤ ਸਾਰੇ ਕੰਮ ਜਿਹੜੇ ਆ, ਉਹ ਮੈਂ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਕੋਈ ਕੰਮ ਰਹਿਣ ਨਹੀਂ ਦਿੱਤਾ ਜਾਊਗਾ, ਸਾਰੇ ਕੰਮ ਨੇਪਰੇ ਚੜਾਵਾਂਗੇ। ਜਿਹੜੇ ਕਿ ਕੋਈ ਵੀ ਕਹਿਣ ਕੇ ਕਹਿ ਦੂਗਾ ਨਾ ਮੇਰੇ, ਮੈਂ ਪਾਰਟੀ ਤੋਂ ਉੱਪਰ ਉੱਠ ਕੇ ਇਹ ਕੰਮ ਕਰ ਰਹੇ ਆ। ਇੱਕ ਵਾਰੀ ਜੀਰਾ ਸ਼ਹਿਰ ਨੂੰ ਇੰਨਾ ਸੁੰਦਰ ਬਣਾਉਣਾ। ਪਹਿਲਾਂ ਵੀ ਤੁਹਾਨੂੰ ਪਤਾ ਹੀ ਆ, ਪੰਜਾਬ ਚੋਂ ਪਹਿਲੇ ਨੰਬਰ ਤੇ, ਹਿੰਦੁਸਤਾਨ ਚੋਂ ਦੂਜੇ ਨੰਬਰ ਤੇ ਆਇਆ। ਹੁਣ ਵੀ ਇਸੇ ਤਰ੍ਹਾਂ ਹੀ ਮੈਂ ਪੰਜਾਬ ਚੋਂ ਪਹਿਲੇ ਨੰਬਰ ਤੇ ਲੈ ਕੇ ਆਉਣਾ ਵਾ। ਸਹਿਯੋਗ ਨਾਲ, ਸਾਰੀ ਜਨਤਾ ਦੇ ਸਹਿਯੋਗ ਨਾਲ, ਸਾਡੇ ਇਲੈਕਟ੍ਰੋਨਿਕ ਪ੍ਰਿੰਟ ਮੀਡੀਆ ਦੇ ਵੀਰ ਜਿਨ੍ਹਾਂ ਦੇ ਸਹਿਯੋਗ ਨਾਲ ਇਹ ਸਾਰਾ ਕੁਝ ਕਾਰਜ ਜਿਹੜੇ ਨੇਪਰੇ ਚੜਾਉਣੇ ਆ। ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ। ਅੱਜ 7 ਕਰੋੜ ਦੇ ਕਰੀਬ ਆ।
ਇਹ ਸਿਰਫ ਮਕਾਨਾਂ ਦੀ?
ਮਕਾਨਾਂ ਤੋਂ ਬਿਨਾਂ ਡਿਵੈਲਪਮੈਂਟ ਦੇ ਕੰਮ।
ਇਹ ਛੱਤਾਂ ਦੇ ਵੀ, ਛੱਤਾਂ ਇਹ ਜਿਵੇਂ ਨੀਆਂ ਭਰ ਲਈਆਂ, ਉਸ ਤੋਂ ਬਾਅਦ ਕੰਧਾਂ ਕਰ ਲਈਆਂ, ਫਿਰ ਉੱਤੇ ਲੈਂਟਰ ਵਾਸਤੇ, ਫਿਰ ਉਹਨੂੰ ਰੰਗ ਰੋਗਨ ਕਰਾਉਣ ਵਾਸਤੇ, ਇਸ ਤਰ੍ਹਾਂ ਕਰਕੇ ਸਾਰੇ ਪੈਸੇ ਇਹ ਘਰਾਂ ਦੇ ਵੱਖਰੇ ਆਏ ਆ, 7 ਕਰੋੜ ਵੱਖਰਾ ਆਇਆ ਵਾ।
ਲੈਂਟਰ ਪੈਣਗੇ।
ਉਹ ਨਾਲੀਆਂ ਜਿਹੜੀਆਂ ਗਲੀਆਂ ਕੁਛ ਰਹਿੰਦੀਆਂ ਉਹਨਾਂ ਵਾਸਤੇ।
ਜੀਰਾ ਸ਼ਹਿਰ ਦੇ ਵਿੱਚ
ਐਮਐਲਏ ਸ਼੍ਰੀ ਨਰੇਸ਼ ਕਟਾਰੀਆ ਜੀ ਦੀ ਰਹਿਨੁਮਾਈ ਹੇਠ ਅੱਜ ਅਸੀਂ ਜੋ ਐਮਡੀਐਫ ਦੇ ਅਧੀਨ ਮਿਊਨਿਸਪਲ ਡਿਵੈਲਪਮੈਂਟ ਫੰਡ ਜੋ ਸਾਨੂੰ ਤਕਰੀਬਨ 6 ਕਰੋੜ 67 ਲੱਖ ਰੁਪਏ ਮਿਲਿਆ, ਜਿਹਦੇ ਵਿੱਚ ਵੱਖ-ਵੱਖ ਏਰੀਏ ਦੀਆਂ ਸੜਕਾਂ ਔਰ ਜਿੰਨੀ ਪਾਣੀ ਦੀ ਨਿਕਾਸੀ ਤੋਂ 1 ਕਰੋੜ ਰੁਪਇਆ ਡਰੇਨ ਦਾ, ਇਸ ਤੋਂ ਇਲਾਵਾ 1.5 ਕਰੋੜ ਰੁਪਇਆ ਜੀਰਾ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਵਿਦ ਪੋਲ ਲਾਈਟਾਂ ਦੇ ਪੈਸੇ, ਔਰ ਇਸ ਤੋਂ ਇਲਾਵਾ ਜੋ ਕਿ ਅੱਜ ਹਾਊਸਿੰਗ ਫਾਰ ਆਲ ਦੇ ਅਧੀਨ ਜੋ ਪ੍ਰਧਾਨ ਮੰਤਰੀ ਆਵਾਸ ਯੋਜਨਾ, ਅਸੀਂ 150 ਘਰਾਂ ਨੂੰ ਅੱਜ ਸਰਟੀਫਿਕੇਟ ਵੰਡਤੇ ਆ। 400 ਘਰਾਂ ਦੇ ਸਰਟੀਫਿਕੇਟ ਸਾਡੇ ਕੋਲ ਬਣ ਕੇ ਰੈਡੀ ਆ, ਕਰੀਬ ਕਰੀਬ 10 ਕਰੋੜ ਰੁਪਏ ਦੇ, ਔਰ 7 ਕਰੋੜ ਰੁਪਏ ਜੋ ਹੈ ਉਹ ਅਸੀਂ ਮਿਊਨਿਸਪਲ ਫੰਡ ਜੋ ਹੈ ਉਹਦੇ ਅਧੀਨ ਜੋ ਸਾਨੂੰ ਪੰਜਾਬ ਸਰਕਾਰ ਨੇ ਦਿੱਤਾ, ਅੱਜ ਉਹਦੇ ਵਿੱਚ ਟੱਕ ਲਾ ਰਹੇ ਆ ਜੀ।
ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ ਇੰਡੀਅਨ ਟੀਵੀ ਨਿਊਜ਼ ਪੰਜਾਬ।